ਕਿਸੇ ਇੱਕ ਪਰਿਵਾਰ ਦੇ ਜੀ ਕਰਕੇ ਬਾਕੀਆਂ ਦੀ ਲਾਈਫ ਤੇ ਫਰਕ ਪੈਂਦਾ?
ਤੁਸੀਂ ਨਾ ਇੱਕ ਗੱਲ ਸੁਣੀ ਹੋਣੀ ਕਦੇ, ਪਿੱਤਰ ਦੋਸ਼, ਜੇ ਕਦੇ ਕੰਨਾਂ 'ਚ ਪਈ ਹੈ।
ਜੀ, ਬਹੁਤ ਵਾਰੀ।
ਇਹ ਹੁੰਦਾ ਹੈ ਜੇ ਕਿਸੇ ਨੇ ਆਪ ਦੇ parents, father, forefather, ancestors ਦਾ ਸਨਮਾਨ ਨਹੀਂ ਨਾ ਕੀਤਾ, ਆਈਦਰ ਕਹਿ ਲਓ ਬਈ ਉਹਨਾਂ ਦਾ ਸੰਸਕਾਰ ਨਹੀਂ ਚੰਗੇ ਤਰੀਕੇ ਨਾਲ, ਇੱਛਾ ਪੂਰਤੀ ਨਹੀਂ ਹੋਈ, ਤਾਂ ਪੂਰਾ ਪਰਿਵਾਰ ਕਿਆ ਅਗਲੀਆਂ ਚਾਰ ਪੰਜ ਪੁਸ਼ਤਾਂ ਨੂੰ ਭੁਗਤਦੀਆਂ ਤੇ ਉਹਨਾਂ ਦੇ ਚਾਰਟ ਵਿੱਚ ਨਜ਼ਰ ਆਉਂਦਾ ਹੈ ਕਿ ਇਹ ਚੀਜ਼ ਇਹਨਾਂ ਨੇ ਆਪਣੇ ਐਂਚੈਸਟਰਸ ਨਾਲ ਸਹੀ ਨਹੀਂ ਕੀਤੀ ਸੀਗੀ, ਇਹਦੇ ਕਰਕੇ ਪੂਰਾ ਟੱਬਰ ਭੁਗਤ ਰਿਹਾ।
ਭੁਗਤਦੀਆਂ। ਚੌਥੀ ਪੰਜਵੀਂ ਪੀੜ੍ਹੀ ਦਾ ਕੀ ਕਸੂਰ?
ਕਸੂਰ ਭਾਜੀ, ਕਸੂਰ ਨਾ ਸੀਕੁਐਂਸ ਬਣਦਾ ਚਲਾ ਗਿਆ। ਲਾਈਕ ਜੇ ਮੈਂ ਆਪਣੀ ਗਲਤੀਆਂ ਕਰੂੰਗਾ ਤਾਂ ਮੇਰੀ ਸਭ ਤੋਂ ਪਹਿਲੀ ਗਲਤੀ ਹੋਏਗੀ ਮੈਂ ਆਪਦੇ ਔਲਾਦ ਨੂੰ ਸਹੀ ਤਰੀਕੇ ਨਾਲ ਸਾਂਭੂੰਗਾ ਨਹੀਂ। ਜੇ ਮੈਂ ਸਾਂਭੂੰਗਾ ਨਹੀਂ ਤਾਂ ਉਹ ਵਿਗੜ ਗਈ, ਉਹਨੂੰ ਮੱਤ ਨਹੀਂ ਆਈ ਤਾਂ ਉਹਦੇ ਬੱਚਿਆਂ ਨੂੰ ਵੀ ਨਹੀਂ ਮੱਤ ਆਈ। ਉਹਨਾਂ ਦਾ ਕਸੂਰ ਇਹ ਹੋਇਆ ਕਿ ਆਪਾਂ ਕਹਿੰਦੇ ਨਾ ਸਾਡੇ ਨਾਲ ਪੂਰਬਲੇ ਕਰਮ ਚੱਲਦੇ ਨੇ, ਤਾਂ ਆਤਮਾ ਉਸ ਘਰ 'ਚ ਪੈਦਾ ਹੀ ਉਦੋਂ ਹੋਈ ਕਿਉਂਕਿ ਉਹਦੇ ਕਰਮ ਵੀ ਪਿਛਲੇ ਮਾੜੇ ਸੀਗੇ, ਤਾਂ ਸਜ਼ਾ ਦੇਣ ਲਈ ਉਸ ਪਰਿਵਾਰ 'ਚ ਉਹਦਾ ਜਨਮ ਹੋ ਗਿਆ। ਫਿਫਥ ਹਾਊਸ ਕੁੰਡਲੀ ਦਾ ਸਾਡਾ ਪੂਰਬਲਾ ਜਨਮ ਵੀ ਦੱਸਦਾ ਹੈ ਵੀ ਉਹ ਕਿਵੇਂ ਦਾ ਸੀਗਾ।
ਫਿਰ ਉਹਦਾ ਹੱਲ ਕੀ ਹੈ?
ਦੇਖੋ, ਅਗੇਨ ਉਪਾਏ ਨਹੀਂ, ਮੈਨੂੰ ਲੱਗਦਾ ਹੈ ਜਿਹੜੇ ਐਂਚੈਸਟਰਸ ਨੇ ਨਾ, ਜਿਹੜੇ ਸਾਨੂੰ ਗਿਆਤ ਅਗਿਆਤ ਹੁੰਦੇ ਨੇ, ਪਿੱਤਰ ਜਿਹਨੂੰ ਕਹਿੰਦੇ ਆ, ਉਹ ਹੁੰਦੇ ਨੇ, ਉਹ ਤੀਜੀ ਚੌਥੀ ਪੀੜ੍ਹੀ ਤੋਂ ਪਹਿਲਾਂ ਕਿਸੇ ਨੂੰ ਵੀ ਨਹੀਂ ਯਾਦ। ਤੇ ਜਿਹੜੇ ਵੀ ਸਾਡੇ ਪੁਰਖੇ ਨੇ ਉਹਨਾਂ ਲਈ ਸਭ ਤੋਂ ਜੇ ਤੁਸੀਂ ਰਾਹਤ ਦੇਣ ਵਾਲਾ ਕੰਮ ਕਰ ਸਕਦੇ ਹੋ ਤਾਂ ਜਿਹੜੇ ਵੀ ਸ਼ਹੀਦ ਸਿੰਘਾਂ ਦੇ ਸਥਾਨ ਹੁੰਦੇ ਨੇ ਨਾ, ਉੱਥੇ ਜੋਤ 'ਚ ਘਿਓ ਪਾ ਜਾਣਾ ਚਾਹੀਦਾ। ਪਰਮਾਤਮਾ ਨਾਲ ਕਨੈਕਟੀਵਿਟੀ ਬਹੁਤ ਜ਼ਿਆਦਾ ਰੱਖਣੀ ਚਾਹੀਦੀ ਹੈ। ਨਾਈਨਥ ਹਾਊਸ ਸਟਰੋਂਗ ਹੋ ਜਾਂਦਾ ਹੈ ਕੁੰਡਲੀ ਦਾ, ਬਸ ਇਹੀ ਹੈ।
ਕਿਸੇ ਇੱਕ ਪਰਿਵਾਰ ਦੇ ਜੀ ਕਰਕੇ ਬਾਕੀਆਂ ਦੀ ਲਾਈਫ ਤੇ ਫਰਕ ਪੈਂਦਾ?
ਤੁਸੀਂ ਨਾ ਇੱਕ ਗੱਲ ਸੁਣੀ ਹੋਣੀ ਕਦੇ, ਪਿੱਤਰ ਦੋਸ਼, ਜੇ ਕਦੇ ਕੰਨਾਂ 'ਚ ਪਈ ਹੈ।
ਜੀ, ਬਹੁਤ ਵਾਰੀ।
ਇਹ ਹੁੰਦਾ ਹੈ ਜੇ ਕਿਸੇ ਨੇ ਆਪ ਦੇ parents, father, forefather, ancestors ਦਾ ਸਨਮਾਨ ਨਹੀਂ ਨਾ ਕੀਤਾ, ਆਈਦਰ ਕਹਿ ਲਓ ਬਈ ਉਹਨਾਂ ਦਾ ਸੰਸਕਾਰ ਨਹੀਂ ਚੰਗੇ ਤਰੀਕੇ ਨਾਲ, ਇੱਛਾ ਪੂਰਤੀ ਨਹੀਂ ਹੋਈ, ਤਾਂ ਪੂਰਾ ਪਰਿਵਾਰ ਕਿਆ ਅਗਲੀਆਂ ਚਾਰ ਪੰਜ ਪੁਸ਼ਤਾਂ ਨੂੰ ਭੁਗਤਦੀਆਂ ਤੇ ਉਹਨਾਂ ਦੇ ਚਾਰਟ ਵਿੱਚ ਨਜ਼ਰ ਆਉਂਦਾ ਹੈ ਕਿ ਇਹ ਚੀਜ਼ ਇਹਨਾਂ ਨੇ ਆਪਣੇ ਐਂਚੈਸਟਰਸ ਨਾਲ ਸਹੀ ਨਹੀਂ ਕੀਤੀ ਸੀਗੀ, ਇਹਦੇ ਕਰਕੇ ਪੂਰਾ ਟੱਬਰ ਭੁਗਤ ਰਿਹਾ।
ਭੁਗਤਦੀਆਂ। ਚੌਥੀ ਪੰਜਵੀਂ ਪੀੜ੍ਹੀ ਦਾ ਕੀ ਕਸੂਰ?
ਕਸੂਰ ਭਾਜੀ, ਕਸੂਰ ਨਾ ਸੀਕੁਐਂਸ ਬਣਦਾ ਚਲਾ ਗਿਆ। ਲਾਈਕ ਜੇ ਮੈਂ ਆਪਣੀ ਗਲਤੀਆਂ ਕਰੂੰਗਾ ਤਾਂ ਮੇਰੀ ਸਭ ਤੋਂ ਪਹਿਲੀ ਗਲਤੀ ਹੋਏਗੀ ਮੈਂ ਆਪਦੇ ਔਲਾਦ ਨੂੰ ਸਹੀ ਤਰੀਕੇ ਨਾਲ ਸਾਂਭੂੰਗਾ ਨਹੀਂ। ਜੇ ਮੈਂ ਸਾਂਭੂੰਗਾ ਨਹੀਂ ਤਾਂ ਉਹ ਵਿਗੜ ਗਈ, ਉਹਨੂੰ ਮੱਤ ਨਹੀਂ ਆਈ ਤਾਂ ਉਹਦੇ ਬੱਚਿਆਂ ਨੂੰ ਵੀ ਨਹੀਂ ਮੱਤ ਆਈ। ਉਹਨਾਂ ਦਾ ਕਸੂਰ ਇਹ ਹੋਇਆ ਕਿ ਆਪਾਂ ਕਹਿੰਦੇ ਨਾ ਸਾਡੇ ਨਾਲ ਪੂਰਬਲੇ ਕਰਮ ਚੱਲਦੇ ਨੇ, ਤਾਂ ਆਤਮਾ ਉਸ ਘਰ 'ਚ ਪੈਦਾ ਹੀ ਉਦੋਂ ਹੋਈ ਕਿਉਂਕਿ ਉਹਦੇ ਕਰਮ ਵੀ ਪਿਛਲੇ ਮਾੜੇ ਸੀਗੇ, ਤਾਂ ਸਜ਼ਾ ਦੇਣ ਲਈ ਉਸ ਪਰਿਵਾਰ 'ਚ ਉਹਦਾ ਜਨਮ ਹੋ ਗਿਆ। ਫਿਫਥ ਹਾਊਸ ਕੁੰਡਲੀ ਦਾ ਸਾਡਾ ਪੂਰਬਲਾ ਜਨਮ ਵੀ ਦੱਸਦਾ ਹੈ ਵੀ ਉਹ ਕਿਵੇਂ ਦਾ ਸੀਗਾ।
ਫਿਰ ਉਹਦਾ ਹੱਲ ਕੀ ਹੈ?
ਦੇਖੋ, ਅਗੇਨ ਉਪਾਏ ਨਹੀਂ, ਮੈਨੂੰ ਲੱਗਦਾ ਹੈ ਜਿਹੜੇ ਐਂਚੈਸਟਰਸ ਨੇ ਨਾ, ਜਿਹੜੇ ਸਾਨੂੰ ਗਿਆਤ ਅਗਿਆਤ ਹੁੰਦੇ ਨੇ, ਪਿੱਤਰ ਜਿਹਨੂੰ ਕਹਿੰਦੇ ਆ, ਉਹ ਹੁੰਦੇ ਨੇ, ਉਹ ਤੀਜੀ ਚੌਥੀ ਪੀੜ੍ਹੀ ਤੋਂ ਪਹਿਲਾਂ ਕਿਸੇ ਨੂੰ ਵੀ ਨਹੀਂ ਯਾਦ। ਤੇ ਜਿਹੜੇ ਵੀ ਸਾਡੇ ਪੁਰਖੇ ਨੇ, ਉਹਨਾਂ ਲਈ ਸਭ ਤੋਂ ਜੇ ਤੁਸੀਂ ਰਾਹਤ ਦੇਣ ਵਾਲਾ ਕੰਮ ਕਰ ਸਕਦੇ ਹੋ ਤਾਂ ਜਿਹੜੇ ਵੀ ਸ਼ਹੀਦ ਸਿੰਘਾਂ ਦੇ ਸਥਾਨ ਹੁੰਦੇ ਨੇ ਨਾ, ਉੱਥੇ ਜੋਤ 'ਚ ਘਿਓ ਪਾ ਜਾਣਾ ਚਾਹੀਦਾ। ਪਰਮਾਤਮਾ ਨਾਲ ਕਨੈਕਟੀਵਿਟੀ ਬਹੁਤ ਜ਼ਿਆਦਾ ਰੱਖਣੀ ਚਾਹੀਦੀ ਹੈ। ਨਾਈਨਥ ਹਾਊਸ ਸਟਰੋਂਗ ਹੋ ਜਾਂਦਾ ਹੈ ਕੁੰਡਲੀ ਦਾ, ਬਸ ਇਹੀ ਹੈ।